ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਅੰਮ੍ਰਿਤ ਵੇਲੇ ਜਾਗ ਕੇ ਸਤਿਗੁਰਾਂ ਦੇ ਪਵਿੱਤਰ ਦਰ ਦੇ ਉੱਤੇ ਹਾਜ਼ਰੀਆਂ ਲਵਾ ਰਹੇ ਹਾਂ। ਆਓ ਜਿੰਨੇ ਸਰੀਰ ਆਪਾਂ ਜੁੜ ਬੈਠੇ ਹਾਂ ਪਿਆਰਿਓ, ਗੁਰੂ ਸ਼ਬਦ ਦੀ ਵਿਚਾਰ ਦੇ ਵਿੱਚ ਮਨ ਨੂੰ ਜੋੜਨਾ ਕਰੀਏ। ਲੜੀਵਾਰ ਵਿਆਖਿਆ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੁਰਬਾਣੀ ਸੁਖਮਨੀ ਸਾਹਿਬ ਦੇ ਵਿੱਚੋਂ ਰਚਨ ਕਰਤਾ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਚੱਲ ਰਹੀ ਹੈ ਜੀ। ਅੱਠਵੀਂ ਅਸ਼ਟਪਦੀ ਦੇ ਚੌਥੇ ਪਦ ਦੀ ਵਿਚਾਰ ਆਪਾਂ ਕਰਨੀ ਹੈ। ਕੱਲ੍ਹ ਆਪਾਂ ਤੀਜੇ ਪਦ ਦੀ ਵਿਚਾਰ ਕੀਤੀ ਸੀ ਰਲ ਮਿਲ ਕੇ। ਪਹਿਲਾਂ ਪਾਠ ਕਰ ਲਈਏ ਜੀ ਸਾਰੇ ਆਪਾਂ। ਬ੍ਰਹਮ ਗਿਆਨੀ ਏਕ ਉਪਰ ਆਸ, ਬ੍ਰਹਮ ਗਿਆਨੀ ਕਾ ਨਹੀਂ ਬਿਨਾਸ਼। ਬ੍ਰਹਮ ਗਿਆਨੀ ਕੈ ਗਰੀਬੀ ਸਮਾਹਾ, ਬ੍ਰਹਮ ਗਿਆਨੀ ਪਰਉਪਕਾਰ ਅਮਾਹਾ। ਬ੍ਰਹਮ ਗਿਆਨੀ ਕੈ ਨਾਹੀ ਧੰਦਾ, ਬ੍ਰਹਮ ਗਿਆਨੀ ਲੈ ਧਾਵਤ ਬੰਦਾ। ਬ੍ਰਹਮ ਗਿਆਨੀ ਕੈ ਹੋਏ ਸੋ ਭਲਾ, ਬ੍ਰਹਮ ਗਿਆਨੀ ਸੋ ਫਲ ਫਲਾ। ਬ੍ਰਹਮ ਗਿਆਨੀ ਸੰਗ ਸਗਲੋ ਆਧਾਰ, ਨਾਨਕ ਬ੍ਰਹਮ ਗਿਆਨੀ ਜਪੈ ਸਗਲ ਸੰਸਾਰ। ਇਹ ਹੈ ਜੀ ਚੌਥਾ ਪਦ। ਗੁਰੂ ਅਰਜਨ ਦੇਵ ਜੀ ਮਹਾਰਾਜ ਇਹ ਸ਼ਬਦ ਦੇ ਵਿੱਚ, ਇਸ ਪਦ ਦੇ ਵਿੱਚ, ਅੱਠਵੀਂ ਅਸ਼ਟਪਦੀ ਦੇ ਚੌਥੇ ਪਦ ਦੇ ਵਿੱਚ ਬ੍ਰਹਮ ਗਿਆਨੀ ਦ੍ਰਿਸ਼ਟੀ ਹੈ ਜੋ ਅੰਦਰ ਦੀ ਅਵਸਥਾ ਹੈ ਪਿਆਰਿਓ, ਉਹਨਾਂ ਦੀਆਂ ਮਹਾਨਤਾਵਾਂ ਵਿਸ਼ੇਸ਼ਤਾਵਾਂ ਦੱਸ ਰਹੇ ਹੈ ਸਤਿਗੁਰੂ। ਬ੍ਰਹਮ ਗਿਆਨੀ ਏਕ ਉੱਪਰ ਆਸ, ਕਹਿੰਦੇ ਵੀ ਜਿਨ੍ਹਾਂ ਦੀ ਦ੍ਰਿਸ਼ਟੀ ਬ੍ਰਹਮ ਗਿਆਨੀ ਬਣ ਜਾਂਦੀ ਹੈ ਨਾ, ਅੰਦਰ ਦੀ ਅਵਸਥਾ ਬ੍ਰਹਮ ਗਿਆਨ ਵਾਲੀ ਬਣ ਜਾਂਦੀ ਹੈ, ਉਹ ਇੱਕ ਉੱਤੇ ਆਸ ਰੱਖਦੇ ਆ, ਇੱਕ ਪ੍ਰਮਾਤਮਾ ਉੱਤੇ।
ਉਹ ਫਿਰ ਮਾਨੁਖ ਕੀ ਟੇਕ ਬਿਰਥੀ ਸਭ ਜਾਣ, ਦੇਵਨ ਕੋ ਏਕੈ ਭਗਵਾਨ। ਉਹ ਫਿਰ ਕਿਸੇ ਬੰਦੇ ਦੇ ਉੱਤੇ ਭਰੋਸਾ ਨਹੀਂ ਰੱਖਦੇ ਵੀ ਮੈਨੇ ਮੇਰੀ ਫਲਾਨਾ ਬੰਦਾ ਮਦਦ ਕਰ ਦੂਗਾ, ਮੇਰੀ ਫਲਾਨਾ ਬੰਦਾ ਮਦਦ ਕਰ ਦੂਗਾ। ਨਹੀਂ, ਇੱਕ ਪ੍ਰਮਾਤਮਾ ਉੱਤੇ ਹੀ ਭਰੋਸਾ ਰੱਖਦੇ ਹੈ। ਪਿੰਗਲਵਾੜੇ ਵਾਲੇ ਮਹਾਂਪੁਰਸ਼ ਭਗਤ ਪੂਰਨ ਜੀ ਦਾ ਜੀਵਨ ਪੜ੍ਹ ਕੇ ਵੇਖੋ ਤੁਸੀਂ। ਕਹਿੰਦੇ ਵੀ ਇੱਕ ਵਾਰ ਨਾ ਜਦੋਂ ਉਹਨਾਂ ਨੇ ਪਿੰਗਲਵਾੜਾ ਚਲਾਇਆ ਹੋਇਆ ਸੀ, ਲੋੜਵੰਦ ਕੋਹੜੀ ਜਾਂ ਹੋਰ ਅਪਾਹਜ ਲੋਕ ਸੀਗੇ, ਅਪਾਹਜ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਹੱਥ ਪੈਰ ਨਹੀਂ ਕੰਮ ਕਰਦੇ, ਇਹੋ ਜਿਹੇ ਮਨੁੱਖ ਲੈ ਕੇ ਆਉਂਦੇ ਸੀ ਆਪਣੇ, ਜੋ ਇਹ ਬੇਸਹਾਰਾ ਵਾਸਤੇ ਖੋਲ੍ਹਿਆ ਹੋਇਆ ਸੀ ਭਗਤ ਪਿੰਗਲਵਾੜੇ ਵਾਲੇ ਮਹਾਂਪੁਰਸ਼ਾਂ ਨੇ। ਪਿੰਗਲਵਾੜਾ ਕਹਿ ਦਿੰਦੇ ਆਪਾਂ ਜੀ, ਜਿੱਥੇ ਪਿੰਗਲੇ ਆ ਜਿਹੜੇ ਰੱਖੇ ਜਾਂਦੇ ਆ। ਭਗਤ ਪੂਰਨ ਜੀ ਨੂੰ ਕਹਿੰਦੇ ਦਿੱਕਤ ਆ ਗਈ। ਕਾਹਦੀ ਦਿੱਕਤ ਆ ਗਈ? ਖੁਰਾਕ ਪਾਣੀ ਦੀ। ਕਹਿੰਦੇ ਬੋਹੜ ਦੇ ਦਰਖਤ ਥੱਲੇ ਬੈਠੇ ਸੀ ਮਹਾਂਪੁਰਸ਼, ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਵਿੱਚ ਕਹਿੰਦੇ ਉੱਥੇ ਬੈਠੀ ਜਦੋਂ ਸੇਵਾਦਾਰ ਨੇ ਦੱਸਿਆ ਨਾ ਵੀ ਮਹਾਰਾਜ ਵੀ ਸਤਪੁਰਸ਼ੋ ਅੱਜ ਸ਼ਾਮ ਦਾ ਖਾਣਾ ਜਿਹੜਾ ਉਹ ਵੀ ਮੁੱਕ ਚੁੱਕਿਆ ਗਾ, ਵੀ ਹੋ ਸਕਦਾ ਵੀ ਅੱਜ ਭੁੱਖੇ ਸੌਣਾ ਪਵੇ। ਕਹਿੰਦੇ ਵੀ ਸਤਪੁਰਸ਼ਾਂ ਨੇ ਉਸੇ ਵੇਲੇ ਕਹਿੰਦੇ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਵਿੱਚ ਅਰਦਾਸ ਕੀਤੀ ਵੀ ਹੇ ਅਕਾਲ ਪੁਰਖ ਵਾਹਿਗੁਰੂ, ਤੂੰ ਸਭ ਜੀਵਾਂ ਨੂੰ ਸੰਭਾਲਣ ਵਾਲਾ ਹੈ, ਸਭ ਜੀਵਾਂ ਦੇ ਵਿੱਚ ਵਸਦਾ ਗਾ, ਸਭ ਥਾਂ ਦੇ ਉੱਤੇ ਪਰਿਪੂਰਨ ਹੈ। ਇਹ ਪ੍ਰਮਾਤਮਾ ਅਸੀਂ ਵੀ ਇਹ ਬੇਸਹਾਰਾ ਜਿਨ੍ਹਾਂ ਨੂੰ ਕੋਈ ਸੰਭਾਲਦਾ ਨਹੀਂ, ਕੋਈ ਇਹਨਾਂ ਦਾ ਮਾਤਾ ਪਿਤਾ ਨਹੀਂ ਗਾ, ਉਹਨਾਂ ਵਾਸਤੇ ਸਹਾਰਾ ਬਣਾਇਆ ਸੀ ਤਾਂ ਤੇ ਚੱਲਣਾ ਅਕਾਲ ਪੁਰਖ ਵਾਹਿਗੁਰੂ ਤੇਰੇ ਆਸਰੇ ਹੈ। ਕਹਿੰਦੇ ਉਦੋਂ ਇੰਨੀ ਰਸਦ ਆ ਗਈ ਉਦੋਂ ਸ਼ਾਮ ਤੱਕ ਵੀ ਕਈ ਮਹੀਨੇ ਕਹਿੰਦੇ ਰਸਦ ਨਹੀਂ ਮੁੱਕੀ ਸੀ। ਵੇਖੋ ਭਰੋਸਾ, ਗੱਲ ਗੱਲ ਭਰੋਸੇ ਦੀ ਹੈ ਜੀ, ਟੇਕ ਦੀ ਹੈ ਵੀ ਜਦੋਂ ਕਹਿੰਦੇ ਗੁਰੂ ਜੀ ਕਹਿੰਦੇ ਪ੍ਰਮਾਤਮਾ ਦਾ ਨਾਮ ਜਪਦੇ ਨਾ, ਅੰਦਰ ਦੀ ਅਵਸਥਾ ਬਣ ਜਾਂਦੀ ਹੈ। ਗੁਰੂ ਜੀ ਕਹਿੰਦੇ ਬ੍ਰਹਮ ਗਿਆਨੀ ਏਕ ਉੱਪਰ ਆਸ, ਬਸ ਇੱਕ ਉੱਤੇ ਆਸ ਰੱਖਦੇ ਹੈ। ਸਾਨੂੰ ਤਾਂ ਆਸ ਇਹ ਹੁੰਦਾ ਨਾ ਵੀ ਫਲਾਨਾ ਸਾਡਾ ਡੀ ਐਸ ਪੀ ਹੈ, ਉਹ ਕਰ ਦੂਗਾ ਮਾ ਮਦਦ ਸਾਡੀ, ਉਹ ਫਲਾਨਾ ਸਾਡਾ ਐਮ ਐਲ ਏ ਆ, ਉਹ ਸਾਡੀ ਮਦਦ ਕਰ ਦੂਗਾ, ਉਹ ਫਲਾਨਾ ਸਾਡਾ ਫਲਾਨੇ ਥਾਂ ਤੇ ਲੱਗਿਆ, ਉਹ ਮਦਦ ਕਰ ਦੂਗਾ। ਰੱਬ ਦੇ ਪਿਆਰਿਆਂ ਨੂੰ ਕੋਈ ਕਿਸੇ ਤੇ ਆਸ ਨਹੀਂ ਹੁੰਦੀ ਪਿਆਰਿਓ, ਨਾ। ਉਹ ਇੱਕ ਪ੍ਰਮਾਤਮਾ ਉੱਤੇ ਟੇਕ ਰੱਖ ਕੇ ਬਸ ਵਾਹਿਗੁਰੂ ਜੋ ਤੂੰ ਕਰਨਾ ਹੈ ਆਪ ਹੀ ਕਰਾ ਦੇਣਾ ਬਸ, ਇਹ ਤੇ ਕਰਾ ਵੀ ਦਿੰਦਾ ਪਿਆਰਿਓ ਪ੍ਰਮਾਤਮਾ।
ਜਦੋਂ ਅਫਸਰ ਦੇ ਵਿੱਚ ਬਹਿ ਗਿਆ ਵੀ ਸਭ ਦੇ ਵਿੱਚ ਜੋਤ ਹੀ ਉਹਦੀ ਹੈ, ਤੇ ਆਵਾਜ਼ ਮਾਰ ਕੇ ਉਹ ਤਾਂ ਕੰਮ ਕਰਾ ਦਿੰਦਾ ਪ੍ਰਮਾਤਮਾ ਤਾਂ, ਆਵਾਜ਼ ਮਾਰ ਕੇ ਵੀ। ਪ੍ਰੈਕਟੀਕਲ ਜਿਹੜੇ ਸਤਿਪੁਰਸ਼ ਦੱਸਦੇ ਆ ਵੀ ਆਵਾਜ਼ ਮਾਰ ਕੇ ਵੀ ਕੰਮ ਹੋ ਜਾਂਦਾ ਹੈ ਵੀ ਆਜੋ ਭਾਈ ਤੁਹਾਡਾ ਕੰਮ ਕਰਕੇ ਦਿੰਦੇ ਹਾਂ, ਆਜੋ ਕਰਾਂ ਪਹਿਲਾਂ। ਸੋ ਐਸੀ ਅਵਸਥਾ ਅੰਦਰ ਦੀ ਬਣ ਜਾਂਦੀ ਹੈ ਜੀ। ਬ੍ਰਹਮ ਗਿਆਨੀ ਕਾ ਨਹੀਂ ਵਿਨਾਸ਼। ਕਹਿੰਦੇ ਵੀ ਬ੍ਰਹਮ ਗਿਆਨੀ ਕਦੇ ਨਾਸ਼ ਨਹੀਂ ਹੁੰਦਾ। ਆਪਾਂ ਤਾਂ ਨਾਸ਼ ਹੋ ਜਾਂਦੇ ਪਿਆਰਿਓ, ਹੁੰਦਾ ਨਾ ਆਪਣਾ ਨਾਸ਼, ਆਪਾਂ ਨਾਸ਼ ਹੋ ਜਾਂਦੇ ਆ। ਜਿਹੜੇ ਚੰਗੇ ਕਰਮ ਕਰਦੇ ਆ ਦੁਨੀਆ ਵਿੱਚ ਰਹਿੰਦੇ ਹੋਇਆਂ, ਭਲੇ ਦੇ ਕੰਮ ਕਰਦੇ ਆ, ਉਹ ਕਦੇ ਵਿਨਾਸ਼ ਨਹੀਂ ਹੁੰਦੇ। ਕੀ ਭਗਤ ਪੂਰਨ ਜੀ ਪਿੰਗਲਵਾੜਾ ਵਾਲੇ ਵਿਨਾਸ਼ ਹੋਣਗੇ ਪਿਆਰਿਓ? ਉਹਨਾਂ ਦੀਆਂ ਤਾਂ ਫਿਲਮਾਂ ਬਣ ਗਈਆਂ ਉਹਨਾਂ ਦੇ ਨਾਂ ਦੇ ਉੱਤੇ ਤਾਂ, ਵੀ ਕਿਵੇਂ ਬੇਸਹਾਰਾ ਲੋਕਾਂ ਦੀ ਸਹਾਇਤਾ ਕਰਦੇ ਸੀ, ਕਿਵੇਂ ਗੰਦਗੀ ਪਈ। ਅਸੀਂ ਤਾਂ ਗਲੀਆਂ ਦੇ ਵਿੱਚ ਗੰਦ ਪਾਉਣੇ ਆ, ਅਸੀਂ ਤਾਂ ਕਹਿ ਅਸੀਂ ਤਾਂ ਗਵਾਂਢੀਆਂ ਨੂੰ ਦੁੱਖ ਦਿੰਦੇ ਆ ਨਾ, ਅਸੀਂ ਤਾਂ ਗਲੀਆਂ 'ਚ ਗੰਦ ਪਾਉਣੇ ਆ। ਤੇ ਭਗਤ ਪੂਰਨ ਜੀ ਦੀ ਬਿਰਤੀ ਇਹ ਸੀ, ਗਲੀ ਵਿੱਚ ਗੰਦ ਪਿਆ ਚੱਕ ਕੇ ਪਾਸੇ ਕਰ ਦਿੰਦੇ ਸੀ। ਅਸੀਂ ਤਾਂ ਝੋਨਿਆਂ 'ਚੋਂ ਕੱਖ ਪੱਟ ਪੱਟ ਕੇ ਪਹੀਆਂ ਤੇ ਜਾਣ ਕੇ ਸਿੱਟਦੇ ਆ ਵੀ ਆਉਣ ਵਾਲਿਆਂ ਨੂੰ ਰਾਹ ਹੀ ਬੰਦ ਕਰ ਦਈਏ ਜਮਾਂ। ਆਹ ਹਾਲ ਨਾ ਜੀ ਅੰਦਰ ਦੀ ਬਿਰਤੀ ਪਿਆਰਿਓ। ਪਰ ਭਗਤ ਪੂਰਨ ਜੀ ਜੇ ਗੋਹਾ ਪਿਆ ਰਸਤੇ ਦੇ ਵਿੱਚ, ਗੋਹਾ ਪਾਸੇ ਕਰ ਦਿੰਦੇ ਸੀ। ਰੋੜਾ ਪਿਆ, ਰੋੜਾ ਪਾਸੇ ਚੱਕ ਦਿੰਦੇ। ਕੋਈ ਕੰਡੇ ਪਏ ਐ, ਕੰਡੇ ਪਾਸੇ ਕਰ ਦੇਣੇ। ਇਹ ਬਿਰਤੀ ਹੁੰਦੀ ਰੱਬ ਦੇ ਪਿਆਰਿਆਂ ਦੀ ਜੀ ਪਿਆਰਿਓ। ਸੋ ਗੁਰੂ ਜੀ ਕਹਿੰਦੇ ਕਦੇ ਵਿਨਾਸ਼ ਨਹੀਂ ਹੁੰਦੇ ਰੱਬ ਦੇ ਪਿਆਰੇ ਜਿਹੜੇ ਚੰਗੇ ਕੰਮ ਕਰਦੇ ਦੁਨੀਆ ਵਿੱਚ। ਤੇ ਵਿਨਾਸ਼ ਕੌਣ ਹੁੰਦੇ ਆ ਜੀ? ਜਿਹੜੇ ਦੁਨੀਆ ਦੇ ਵਿੱਚ ਆਪਣਾ ਆਪਾ ਖਵਾ ਦਿੰਦੇ ਆ ਜੀ, ਖਤਮ ਕਰ ਦਿੰਦੇ ਆ ਮਾੜੇ ਕੰਮਾਂ ਦੇ ਵਿੱਚ, ਵਿਕਾਰਾਂ ਦੇ ਵਿੱਚ, ਭੈੜੀ ਮੱਤ ਦੇ ਵਿੱਚ, ਉਹ ਖਤਮ ਹੋ ਜਾਂਦੇ ਪਿਆਰਿਓ। ਬਥੇਰੇ ਰਾਜੇ ਹੋ ਕੇ ਤੁਰ ਗਏ ਇੱਥੋਂ, ਬਥੇਰੇ ਆਪਣੇ ਰਾਜ ਦਾ ਡੰਕਾ ਵਜਾਉਣ ਵਾਲੇ ਤੁਰ ਗਏ ਇਸ ਦੁਨੀਆ ਤੇ ਡੰਕੇ ਵਜਾਉਂਦੇ। ਸਿਕੰਦਰ ਬਾਦਸ਼ਾਹ ਵਰਗੇ, ਕਾਰੂ ਬਾਦਸ਼ਾਹ ਵਰਗੇ, ਕਿੰਨੇ ਜੀ ਕਿੰਨਿਆਂ ਦੀਆਂ ਉਦਾਹਰਨਾਂ ਦੇ ਦਈਏ ਜੀ, ਕਿੰਨੇ ਇੱਥੇ ਦੁਨੀਆ ਤੋਂ ਤੁਰ ਗਏ ਜੀ। ਜਿਹੜੇ ਕਹਿੰਦੇ ਸੀ ਸਾਡਾ ਰਾਜ ਹੈ, ਸਾਡਾ ਆਹ ਕੁਛ ਹੈ, ਤੁਰ ਜਾਣਾ ਪਿਆਰੋ ਸਭ ਨੇ ਇੱਥੋਂ, ਕਿਸੇ ਨੇ ਨਹੀਂ ਬੈਠ ਰਹਿਣਾ ਗਾ। ਸੋ ਗੁਰੂ ਜੀ ਕਹਿੰਦੇ ਉਹਨਾਂ ਦਾ ਕਦੇ ਵਿਨਾਸ਼ ਨਹੀਂ ਹੁੰਦਾ। ਬ੍ਰਹਮ ਗਿਆਨੀ ਕੈ ਗਰੀਬੀ ਸਮਾਹਾ। ਜਿਨ੍ਹਾਂ ਦੀ ਦ੍ਰਿਸ਼ਟੀ ਅਕਾਲ ਪੁਰਖ ਵਾਹਿਗੁਰੂ ਬ੍ਰਹਮ ਗਿਆਨੀ ਦੀ ਬਣਾ ਦਿੰਦਾ ਹੈ, ਮਨ ਦੇ ਵਿੱਚ ਕਹਿੰਦੇ ਗਰੀਬੀ ਸਮਾਈ ਰਹਿੰਦੀ ਉਹਨਾਂ ਦੇ, ਗਰੀਬੀ ਸਮਾਹਾ, ਮਨ ਵਿੱਚ ਗਰੀਬੀ ਹੁੰਦੀ ਹੈ ਪਿਆਰਿਓ। ਕੱਲ੍ਹ ਵੀ ਗੱਲ ਚੱਲੀ ਸੀ ਨਾ ਵੀ ਰੱਬ ਦੇ ਪਿਆਰਿਆਂ ਦਾ ਜਿਹੜਾ ਸੁਭਾਅ ਨਿਮਰਤਾ ਵਾਲਾ ਬਣ ਜਾਂਦਾ ਹੈ। ਚੜ੍ਹ ਚੜ੍ਹ ਕੇ ਨਹੀਂ ਉਹ ਵੀ ਕਿਸੇ ਦੇ ਉੱਤੇ ਆਪਾਂ ਵੀ ਆਹ ਕਰਨਾ ਹੈ, ਕਿਸੇ ਦਾ ਨੁਕਸਾਨ ਕਰਨਾ ਹੈ। ਸਾਡੇ ਤਾਂ ਅੰਦਰ ਇਹੀ ਬਿਰਤੀ ਚੱਲੀ ਜਾਂਦੀ ਹੈ ਨਾ ਵੀ ਕਿਸੇ ਦਾ ਨੁਕਸਾਨ ਕਰਨਾ ਆਪਾਂ, ਕਿਸੇ ਨੂੰ ਨੀਵਾਂ ਕਿਵੇਂ ਵਿਖਾਉਣਾ ਆਪਾਂ, ਸਾਡੇ ਅੰਦਰ ਤਾਂ ਬਿਰਤੀ ਹੀ ਚੱਲੀ ਜਾਂਦੀ ਹੈ ਹਮੇਸ਼ਾ। ਪਰ ਰੱਬ ਦੇ ਪਿਆਰਿਆਂ ਅੰਦਰ ਇਹ ਨਹੀਂ ਚੱਲਦੀ, ਕਹਿੰਦੇ ਮਨ ਗਰੀਬੀ ਵਿੱਚ ਸਮਾਇਆ ਰਹਿੰਦਾ ਹਮੇਸ਼ਾ ਹੀ, ਗਰੀਬ ਅਵਸਥਾ ਦੇ ਵਿੱਚ ਰਹਿੰਦਾ ਗਾ। ਬ੍ਰਹਮ ਗਿਆਨੀ ਪਰ ਉਪਕਾਰ ਉਮਾਹਾ।
ਕਹਿੰਦੇ ਵੀ ਬ੍ਰਹਮ ਗਿਆਨੀ ਦ੍ਰਿਸ਼ਟੀ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਬਖਸ਼ਿਸ਼ ਕਰ ਦਿੰਦਾ ਹੈ। ਉਹਨਾਂ ਦੀ ਬਿਰਤੀ ਹਮੇਸ਼ਾ ਪਰਉਪਕਾਰ ਦੇ ਵਿੱਚ ਉਤਸ਼ਾਹਤ ਰਹਿੰਦੀ ਹੈ। ਉਮਾਹਾ ਦਾ ਅਰਥ ਹੁੰਦਾ ਜੀ ਉਤਸ਼ਾਹਤ ਰਹਿਣਾ, ਹਮੇਸ਼ਾ ਹੀ ਕਹਿੰਦੇ ਤਤਪਰ ਰਹਿੰਦੇ ਭਲਾ ਦਾ ਕੰਮ ਕਰਨਾ। ਹਮੇਸ਼ਾ ਹੀ ਕੋਈ ਚੰਗਾ ਕੰਮ ਕਰਨਾ, ਕਹਿੰਦੇ ਚਲੋ ਚਲੋ ਭਾਈ ਚਲੋ ਕਰ ਗਏ ਭਾਈ ਭਲੇ ਦਾ ਕੰਮ ਕਰ ਗਏ। ਕੋਈ ਮੰਨ ਲਓ ਟੋਆ ਪਿਆ ਪਿੰਡ ਦੇ ਵਿੱਚ, ਗਲੀ ਦੇ ਵਿੱਚ, ਚਲੋ ਬਾਈ ਇਹਨੂੰ ਟਰਾਲੀ ਲਿਆ ਕੇ ਮਿੱਟੀ ਪਾ ਕੇ ਭਰ ਗਏ ਇਹਨੂੰ। ਆਹ ਬਿਰਤੀ ਹੁੰਦੀ ਹੈ ਰੱਬ ਦੇ ਪਿਆਰਿਆਂ ਦੀ। ਸੋ ਗੁਰੂ ਜੀ ਕਹਿੰਦੇ ਬ੍ਰਹਮ ਗਿਆਨੀ ਪਰ ਉਪਕਾਰ ਉਮਾਹਾ, ਬ੍ਰਹਮ ਗਿਆਨੀ ਕੈ ਨਾਹੀ ਧੰਦਾ, ਬ੍ਰਹਮ ਗਿਆਨੀ ਲੇ ਧਾਵਤ ਬੰਦਾ। ਬ੍ਰਹਮ ਗਿਆਨੀ ਪਰ ਉਪਕਾਰ ਵਾਲੀ ਬਿਰਤੀ ਹੁੰਦੀ ਹੈ। ਬ੍ਰਹਮ ਗਿਆਨੀ ਕੈ ਨਾਹੀ ਧੰਦਾ। ਗੁਰੂ ਜੀ ਕਹਿੰਦੇ ਹਮੇਸ਼ਾ ਹੀ ਕਹਿੰਦੇ ਉਹ ਅੰਦਰ ਉਹਨਾਂ ਦੇ ਉਲਝਣ ਵਾਲੀ ਬਿਰਤੀ ਨਹੀਂ ਰਹਿੰਦੀ ਪਿਆਰੋ। ਸਾਡੀ ਤਾਂ ਸੁਰਤ ਉਲਝੀ ਰਹਿੰਦੀ ਹੈ ਨਾ, ਸਾਡਾ ਤਾਂ ਜਿਹੜਾ ਅੰਦਰ ਦਾ ਸੁਭਾਅ ਗਾ ਹਮੇਸ਼ਾ ਹੀ ਕਹਿੰਦੇ ਅਸੀਂ ਉਲਝਣ ਵਾਲੀ ਬਿਰਤੀ ਰਹਿੰਦੀ ਹੈ। ਬ੍ਰਹਮ ਗਿਆਨੀ ਕੈ ਨਾਹੀ ਧੰਦਾ, ਉਲਝਣ ਨਹੀਂ ਪੈਂਦੀ ਕਿਸੇ ਤਰ੍ਹਾਂ ਦੀ ਵੀ। ਉਲਝਣ ਕਿਹਨਾਂ ਨੂੰ ਪੈਂਦੀ ਹੈ? ਜਿਹੜੇ ਪ੍ਰਮਾਤਮਾ ਦਾ ਨਾਮ ਨੂੰ ਭੁਲਾ ਦਿੰਦੇ ਆ ਜੀ। ਉਹਨਾਂ ਦੀ ਸੁਰਤ ਉਲਝੀ ਰਹਿੰਦੀ ਹੈ, ਆਪਦੇ ਆਪਦੇ ਕੰਮਾਂ ਵਿੱਚ ਹੀ ਸੁਰਤ ਉਲਝੀ ਰਹਿੰਦੀ ਹੈ ਜੀ। ਪਰ ਰੱਬ ਦੇ ਪਿਆਰਿਆਂ ਦੀ ਕਹਿੰਦੇ ਕਦੇ ਵੀ ਉਲਝਣ ਵਾਲੀ ਬਿਰਤੀ ਨਹੀਂ ਰਹਿੰਦੀ ਨਾ, ਹਮੇਸ਼ਾ ਹੀ ਕਹਿੰਦੇ ਵੀ ਅਸਾਰੂ ਬਿਰਤੀ ਰਹਿੰਦੀ ਹੈ, ਭਲੇ ਵਾਲੀ ਬਿਰਤੀ ਰਹਿੰਦੀ ਅੰਦਰ, ਉਲਝਣ ਨਹੀਂ ਕਿਸੇ ਤਰ੍ਹਾਂ ਦੀ ਵੀ ਪੈਂਦੀ। ਨਾ ਹੀ ਧੰਦਾ। ਸਾਡੀ ਤਾਂ ਧੰਦਿਆਂ ਦੇ ਵਿੱਚ ਸੁਰਤ ਆ ਜਿਹੜੀ ਉਲਝੀ ਰਹਿੰਦੀ ਹੈ ਵੀ ਅਸੀਂ ਆਹ ਕਰਨਾ, ਅਸੀਂ ਆਹ ਕਰਨਾ, ਅਸੀਂ ਆਹ ਕਰਨਾ ਹੈ। ਪਰ ਉਹ ਬੇਫਿਕਰੀ ਵਾਲੀ ਜਿਹੜੀ ਬੇਫਿਕਰ ਬੇਫਿਕਰ ਰਹਿਣਾ, ਹਮੇਸ਼ਾ ਹੀ ਚਿੰਤਾ ਤੋਂ ਮੁਕਤ ਰਹਿਣਾ ਰੱਬ ਦੇ ਪਿਆਰਿਆਂ ਦਾ ਸੁਭਾਅ ਬਣ ਜਾਂਦਾ ਹੈ ਜੀ। ਕਿਉਂ? ਗੁਰੂ ਉਹਨਾਂ ਨੂੰ ਸਮਝਾ ਦਿੰਦਾ, ਨਾਨਕ ਚਿੰਤਾ ਮਤ ਕਰੋ ਚਿੰਤਾ ਤਿਸ ਹੀ ਹੇ, ਜਲ ਮੈਂ ਜੰਤ ਉਪਾਇਨ ਤਿਨਾ ਪੇ ਰੋਜੀ ਦੇ। ਗੁਰੂ ਉਹਨਾਂ ਨੂੰ ਸਮਝਾ ਦਿੰਦਾ ਵੀ ਚਿੰਤਾ ਮਤ ਨਹੀਂ ਕਰਨੀ ਮਨਾ, ਅਕਾਲ ਪੁਰਖ ਵਾਹਿਗੁਰੂ ਦੇ ਹੁਕਮ ਵਿੱਚ ਜੋ ਕੁਝ ਹੁੰਦਾ ਉਹ ਹੋ ਰਿਹਾ ਹੈਗਾ। ਜਿਨ੍ਹਾਂ ਦੀ ਸੁਰਤ ਡੂੰਘੀ ਚਲੀ ਜਾਂਦੀ ਹੈ ਨਾ ਪਿਆਰਿਓ, ਉਹ ਹਮੇਸ਼ਾ ਹੀ ਪ੍ਰਮਾਤਮਾ ਦੇ ਹੁਕਮ ਵਿੱਚ ਚੱਲਦੇ ਆ। ਜੋ ਕੁਝ ਹੋ ਰਿਹਾ ਉਹਦੇ ਹੁਕਮ ਦੇ ਵਿੱਚ ਬਸ ਠੀਕ ਹੋ ਰਿਹਾ ਹੈ। ਜੇ ਸਰੀਰ ਤੇ ਦੁੱਖ ਆ ਗਿਆ ਤਾਂ ਵੀ ਉਹਨੂੰ ਧਿਆਉਂਦੇ ਰਹਿੰਦੇ ਆ, ਜੇ ਸੁੱਖ ਆ ਗਿਆ ਤਾਂ ਵੀ ਉਹਨੂੰ ਧਿਆਉਂਦੇ ਰਹਿੰਦੇ ਆ, ਜੇ ਭੁੱਖ ਦੇਤੀ ਤਾਂ ਵੀ ਉਹਨੂੰ ਧਿਆਉਂਦੇ ਰਹਿੰਦੇ ਆ ਜੀ। ਕਿ ਵਾਹਿਗੁਰੂ ਦਾ ਸ਼ੁਕਰਾਨੇ ਵਾਲੀ ਬਿਰਤੀ ਬਣ ਜਾਂਦੀ ਹੈ ਜੀ। ਸੋ ਗੁਰੂ ਜੀ ਕਹਿੰਦੇ ਬ੍ਰਹਮ ਗਿਆਨੀ ਕੈ ਨਾਹੀ ਧੰਦਾ, ਕਿਸੇ ਤਰ੍ਹਾਂ ਦੀ ਉਲਝਣ ਨਹੀਂ ਪੈਂਦੀ। ਬ੍ਰਹਮ ਗਿਆਨੀ ਲੈ ਧਾਵਤ ਬੰਦਾ। ਬ੍ਰਹਮ ਗਿਆਨੀ ਕਹਿੰਦੇ ਆਪਣੇ ਮਨ ਨੂੰ ਨਾ ਭੱਜ ਦੌੜ ਤੋਂ ਬਚਾ ਲੈਂਦਾ ਹੈਗਾ। ਧਾਵਤ ਦਾ ਅਰਥ ਹੁੰਦਾ ਜੀ ਭੱਜਣਾ।
ਸਾਡਾ ਮਨ ਤਾਂ ਭੱਜਿਆ ਫਿਰਦਾ ਰਹਿੰਦਾ ਨਾ ਜੀ, ਗੁਰੂ ਕੋਲੇ ਬੈਠੇ ਆ, ਇੱਥੇ ਵੀ ਭੱਜਿਆ ਹੀ ਫਿਰਦਾ ਬਸ ਚੰਦਰਾ ਮਨ। ਅੰਦਰ ਦੀ ਹਾਲਤ ਤਾਂ ਸਾਡੀ ਇਹੀ ਹੈ ਨਾ ਪਿਆਰਿਓ, ਟਿਕਦਾ ਨਹੀਂ ਗੁਰੂ ਕੋਲੇ ਵੀ। ਇੱਥੇ ਬਿੰਦ ਬੈਠਾ ਦਸ ਮਿੰਟ ਆਇਆਗਾ, ਦਸ ਮਿੰਟ ਵੀ ਇਹਨੂੰ ਟੇਕ ਹੈ ਨਹੀਂ ਗੁਰੂ ਕੋਲੇ, ਇੱਥੋਂ ਵੀ ਛੇਤੀ ਚੰਦਰਾ ਮਨ ਭੱਜਣ ਦੀ ਕਰਦਾ ਗਾ। ਬ੍ਰਹਮ ਗਿਆਨੀ ਲੈ ਧਾਵਤ ਬੰਧਾ, ਗੁਰੂ ਜੀ ਕਹਿੰਦੇ ਤਾਂ ਭੱਜਣ ਤੋਂ ਬਚਾ ਲੈਂਦਾ ਰੱਬ ਦੇ ਪਿਆਰੇ। ਜਿਨ੍ਹਾਂ ਦੀ ਦ੍ਰਿਸ਼ਟੀ ਬ੍ਰਹਮ ਗਿਆਨੀ ਦ੍ਰਿਸ਼ਟੀ ਬਣ ਜਾਂਦੀ ਹੈ ਨਾ, ਉਹਨਾਂ ਦਾ ਮਨ ਭੱਜਦਾ ਨਹੀਂ ਫਿਰ ਨਾ। ਅੰਦਰ ਬਿਰਤੀ ਇੱਕ ਰਸ ਵਿਆਪਕ ਅਕਾਲ ਪੁਰਖ ਵਾਹਿਗੁਰੂ ਵਿੱਚ ਉਹ ਬੰਨ ਲੈਂਦੇ ਆ ਜੀ। ਬ੍ਰਹਮ ਗਿਆਨੀ ਕੈ ਹੋਏ ਸੋ ਭਲਾ। ਬ੍ਰਹਮ ਗਿਆਨੀ ਜਿਹਦੀ ਅਵਸਥਾ ਬਣ ਜਾਂਦੀ ਹੈ, ਗੁਰੂ ਜੀ ਕਹਿੰਦੇ ਪ੍ਰਮਾਤਮਾ ਬਖਸ਼ਿਸ਼ ਕਰ ਦਿੰਦਾ ਹੈ, ਉਹ ਤੋਂ ਹਮੇਸ਼ਾ ਹੀ ਭਲਾ ਹੁੰਦਾ, ਭਲਾ ਹੀ ਹੁੰਦਾ, ਭਲਾ ਹੀ ਲੋਚਦਾ ਹੈ, ਭਲੇ ਦੀ ਬਿਰਤੀ ਬਣ ਜਾਂਦੀ ਹੈ। ਬ੍ਰਹਮ ਗਿਆਨੀ ਸੋ ਫਲ ਫਲਾ, ਜਿਹਦੀ ਕਹਿੰਦੇ ਬ੍ਰਹਮ ਗਿਆਨੀ ਦ੍ਰਿਸ਼ਟੀ ਬਣ ਗਈ ਤੇ ਚੰਗੇ ਫਲ ਕਹਿੰਦੇ ਫਿਰ ਉਹ ਫਲਦੇ ਆ ਜੀ ਉਹਨਾਂ ਦੇ ਹਮੇਸ਼ਾ। ਚੰਗੇ ਫਲ ਕੀ ਹੁੰਦੇ ਆ ਜੀ? ਵੀ ਚੰਗੇ ਉਹ ਦੁਨੀਆ ਵਿੱਚ ਕਰਮ ਕਰਦੇ ਆ, ਚੰਗੇ ਬੀਜ ਪਾਉਂਦੇ ਆ ਸੰਸਾਰ ਦੇ ਵਿੱਚ, ਭਲੇ ਦੇ ਕੰਮ ਕਰਨੇ ਹਮੇਸ਼ਾ, ਪਿੰਡ ਵਾਸਤੇ ਵੀ, ਆਪਦੇ ਪਰਿਵਾਰ ਵਾਸਤੇ ਵੀ, ਆਪਦੇ ਬੱਚਿਆਂ ਵਾਸਤੇ ਵੀ। ਫਿਰ ਉਹ ਚੰਗੇ ਫਲ ਹੀ ਕਹਿੰਦੇ ਫਿਰ ਫਲਦੇ ਆ ਜੀ ਉਹਨਾਂ ਦੇ। ਸੋ ਫਲ ਫਲਾ, ਜਿਹੜੇ ਚੰਗੇ ਫਲ ਹੈ ਉਹੀ ਦੁਨੀਆ ਨੂੰ ਫਲੀਭੂਤ ਕਰਦੇ ਆ। ਮਾੜੇ ਕਰਮ ਹੈ ਜਿਹੜੇ ਪਿਆਰੇ ਤਾਂ ਡੋਬ ਦਿੰਦੇ ਆ ਮਨੁੱਖ ਨੂੰ। ਜਿਹੜਾ ਮਨੁੱਖ ਕੋਈ ਮਾੜੇ ਕਰਮ ਕਰਦਾ ਦੁਨੀਆ ਵਿੱਚ ਰਹਿੰਦਿਆਂ ਵੀ ਪਿਆਰਿਓ, ਵੇਖਦੇ ਹਾਂ ਆਪਾਂ, ਆਪ ਵੀ ਡੁੱਬ ਜਾਂਦਾ ਤੇ ਆਪਦੇ ਪਰਿਵਾਰ ਨੂੰ ਵੀ ਲੈ ਕੇ ਡੁੱਬ ਜਾਂਦਾ ਪਿਆਰਿਓ। ਕਈ ਵਾਰ ਵੇਖਦੇ ਹਾਂ ਨਾ ਆਪਾਂ ਸੰਸਾਰ ਵਿੱਚ ਰਹਿਣ ਰਹਿੰਦੇ ਹਾਂ ਆਪਾਂ ਵੀ ਜਿਹੜੇ ਮਨੁੱਖ ਮਾੜੇ ਕਰਮ ਕਰਦੇ ਆ ਜਾਂ ਕਰਦੇ ਸੀ ਇਦੋਂ ਪਹਿਲਾਂ, ਵੇਖਦੇ ਹਾਂ ਵੀ ਉਹ ਆਪ ਵੀ ਡੁੱਬ ਗਏ ਤੇ ਪਰਿਵਾਰ ਨੂੰ ਵੀ ਲੈ ਕੇ ਡੁੱਬ ਗਏ ਜੀ। ਵੇਖਦੇ ਹਾਂ ਨਾ ਸੱਚਮੁੱਚ ਆਪਾਂ ਦੁਨੀਆ ਵਿੱਚ ਹੀ ਰਹਿੰਦੇ ਹਾਂ। ਜਿਹੜੇ ਕੋਈ ਭੈੜੇ ਕਰਮ ਕਰਦੇ ਸੀ ਆਪ ਵੀ ਡੁੱਬ ਗਏ ਤੇ ਪਰਿਵਾਰ ਨੂੰ ਵੀ ਖਤਮ ਕਰ ਗਏ ਨਾਲ। ਤੇ ਜਿਨ੍ਹਾਂ ਨੇ ਕੋਈ ਚੰਗੇ ਕਰਮ ਕੀਤੇ ਪਿਆਰਿਓ, ਉਹ ਸੰਸਾਰ ਦੇ ਵਿੱਚ ਆਪ ਵੀ ਤਰ ਗਏ ਤੇ ਕਿੰਨਿਆਂ ਨੂੰ ਨਾਲ ਲੈ ਕੇ ਵੀ ਤਰ ਗਏ ਪਿਆਰਿਓ। ਉਹ ਐਸੀ ਐਸੀ ਬਿਰਤੀ ਬਣ ਜਾਂਦੀ ਹੈ। ਬ੍ਰਹਮ ਗਿਆਨੀ ਸੰਗ ਸਗਲ ਉਧਾਰ। ਬ੍ਰਹਮ ਗਿਆਨੀ ਗੁਰੂ ਜੀ ਕਹਿੰਦੇ ਉਹਨਾਂ ਦੇ ਨਾਲ ਸੰਗ ਹੋ ਜਾਂਦਾ ਜਿਨ੍ਹਾਂ ਦਾ, ਕਹਿੰਦੇ ਉਹਨਾਂ ਦਾ ਆਧਾਰ ਹੁੰਦਾ ਪਿਆਰਿਓ, ਫਿਰ ਸਭ ਦਾ ਆਧਾਰ ਹੋ ਜਾਂਦਾ ਹੈ। ਜਿਹੜੇ ਰੱਬ ਦਾ ਨਾਮ ਜਪਦੇ ਐ ਉਹ ਫਿਰ ਰੱਬ ਦਾ ਨਾਮ ਜਪਣ ਨੂੰ ਹੀ ਪ੍ਰੇਰਿਤ ਕਰਦੇ ਐ, ਚੰਗੇ ਕਰਮਾਂ ਨੂੰ ਹੀ ਪ੍ਰੇਰਿਤ ਕਰਦੇ ਆ ਵੀ ਭਾਈ ਤੂੰ ਮਾੜੇ ਕੰਮ ਛੱਡ, ਚੰਗੇ ਪਾਸੇ ਆ ਜਾ। ਤੇ ਜਿਨ੍ਹਾਂ ਨੇ ਪਿਆਰਿਓ ਮਾੜੇ ਕਰਮ ਕਰਨੇ ਐ, ਉਹਨਾਂ ਨੇ ਫਿਰ ਮਾੜੇ ਕੰਮਾਂ ਦੇ ਗੁਣ ਹੀ ਆ ਜਿਹੜੇ ਉਹ ਗਿਣਾਉਣੇ ਹੁੰਦੇ ਐ। ਮਾੜੇ ਕੰਮਾਂ ਦੇ ਗੁਣ ਗੁਣ ਗਾਈ ਜਾਣਗੇ ਕਈ ਬੰਦੇ ਲੈ ਵੀ ਇੱਥੋਂ ਆਹ ਚੰਗਾ ਜੀ, ਇੱਥੋਂ ਆਹ ਚੰਗਾ ਜੀ ਇਹਦੇ ਵਿੱਚ। ਪਰ ਰੱਬ ਦੇ ਪਿਆਰੇ ਮਾੜੇ ਕੰਮਾਂ ਦੇ ਗੁਣ ਨਹੀਂ ਗਿਣਾਉਂਦੇ, ਉਹ ਤਾਂ ਔਗਣਾਂ ਨੂੰ ਤਾਂ ਫਿਰ ਦੂਰ ਕਰਦੇ ਐ ਤੇ ਗੁਣਾਂ ਨੂੰ ਪ੍ਰਗਟ ਕਰਦੇ ਐ।
ਬ੍ਰਹਮ ਗਿਆਨੀ ਸੰਗ ਸਗਲ ਆਧਾਰ। ਅਖੀਰਲੀ ਪੰਕਤੀ ਹੈ ਜੀ, ਨਾਨਕ ਬ੍ਰਹਮ ਗਿਆਨੀ ਜਪੈ ਸਗਲ ਸੰਸਾਰ। ਅਖੀਰ ਵਿੱਚ ਗੁਰੂ ਜੀ ਕਹਿੰਦੇ, ਜਿਨ੍ਹਾਂ ਦੀ ਦ੍ਰਿਸ਼ਟੀ ਅਕਾਲ ਪੁਰਖ ਵਾਹਿਗੁਰੂ ਬ੍ਰਹਮ ਗਿਆਨੀ ਦੀ ਬਖਸ਼ਿਸ਼ ਕਰ ਦਿੰਦਾ ਹੈ, ਫਿਰ ਉਹਨਾਂ ਨੂੰ ਸਾਰਾ ਸੰਸਾਰ ਜਪਦਾ ਹੈ ਜੀ। ਜਪੈ ਸਗਲ ਸੰਸਾਰ, ਸਾਰਾ ਸੰਸਾਰ ਉਹਨਾਂ ਨੂੰ ਫਿਰ ਚੇਤੇ ਕਰਦਾ ਹੈ ਜੀ, ਜਿਹੜੇ ਕੋਈ ਚੰਗੇ ਕਰਮ ਕਰਦੇ ਹੈ, ਜਿਨ੍ਹਾਂ ਦੀ ਦ੍ਰਿਸ਼ਟੀ ਅਕਾਲ ਪੁਰਖ ਵਾਹਿਗੁਰੂ ਉੱਚੀ ਬਖਸ਼ਿਸ਼ ਕਰ ਦਿੰਦਾ ਹੈ। ਤੇ ਸਾਡਾ ਕੰਮ ਕੀ ਹੈ ਪਿਆਰਿਓ? ਸਾਡੀ ਬਿਰਤੀ ਇਹ ਹੈ ਵੀ ਅਸੀਂ ਮਾੜੇ ਕੰਮਾਂ ਨੂੰ ਜੋ ਚੇਤੇ ਕਰਦੇ ਹਾਂ, ਚੰਗੇ ਕੰਮਾਂ ਨੂੰ ਘੱਟ ਯਾਦ ਕਰਦੇ ਹਾਂ ਪਿਆਰਿਓ। ਪਰ ਜਿਹੜੇ ਰੱਬ ਦੇ ਪਿਆਰੇ ਨਾਮ ਜਪਦੇ ਹੈ, ਸਿਮਰਨ ਕਰਦੇ ਹੈ, ਉਹ ਹਮੇਸ਼ਾ ਹੀ ਇਸ ਗੱਲ ਦੇ ਵੱਲ ਧਿਆਨ ਦਿੰਦੇ ਆ ਕਿ ਵੀ ਚੰਗੇ ਕਰਮ ਕੌਣ ਕਰਦਾ ਗਾ, ਕਿਉਂਕਿ ਚੰਗੇ ਕਰਮਾਂ ਨੂੰ ਲੋਕ ਘੱਟ ਚੇਤੇ ਕਰਦੇ ਆ ਪਿਆਰਿਓ, ਮਾੜੇ ਕੰਮਾਂ ਨੂੰ ਜ਼ਿਆਦੇ। ਕੋਈ ਮਾੜਾ ਜਿਹਾ ਸ਼ਬਦ ਮੰਨ ਲਓ, ਕੋਈ ਹੁਣ ਆਪਾਂ ਕਥਾ ਕਰਦੇ, ਕੋਈ ਮਾਈਕ ਦੇ ਵਿੱਚ ਇੱਧਰ ਉੱਧਰ ਗੱਲ ਕਹਿਤੀ ਨਾ, ਸੌ ਸ਼ਬਦਾਂ ਦੇ ਵਿੱਚੋਂ ਨੜਿਨਵੇਂ ਸ਼ਬਦ ਭੁਲਾ ਦੇਣਗੇ, ਜਿਹੜਾ ਇੱਕ ਸ਼ਬਦ ਗਲਤ ਬੋਲਿਆ ਗਿਆ ਉਹਨੂੰ ਚੱਕ ਲੈਣਾ ਗਾ। ਇਹਨੂੰ ਕਿਹਾ ਗੁਰੂ ਸਾਹਿਬ ਜੀ ਨੇ, ਲੋਕ ਔਗਣਾ ਕੀ ਬੰਨ੍ਹੈ ਗੰਠੜੀ ਗੁਣ ਨਾ ਬਿਹਾਜੈ ਕੋਏ। ਪਾਸਾ ਛੱਡ ਦਿੰਦੇ ਆ ਨਾ, ਦੂਜਾ ਪਾਸਾ ਚੰਗੇ ਕੰਮਾਂ ਵਾਲਾ ਪਾਸਾ ਛੱਡ ਦਿੱਤਾ। ਕਿਸੇ ਬੰਦੇ ਨੇ ਦਸ ਸਾਲ ਸਹਾਇਤਾ ਕੀਤੀ ਹੈ ਤੇ ਕਿਸੇ ਬੰਦੇ ਤੋਂ ਕੋਈ ਇੱਕ ਦੋ ਗਲਤੀਆਂ ਹੋ ਗਈਆਂ, ਉਹ ਗਲਤੀਆਂ ਦੋ ਫੜ ਲੈਣੀਆਂ, ਦਸ ਸਾਲ ਦਾ ਕੀਤਾ ਚੰਗਾ ਕੰਮ ਭੁਲਾ ਦੇਣਾ ਨਾਲ ਦੀ ਨਾਲ। ਇਹ ਲੋਕਾਂ ਦਾ ਸੁਭਾਅ ਪਿਆਰਿਓ, ਸੱਚਮੁੱਚ ਇਹ ਦੁਨੀਆ ਦਾ ਦਸਤੂਰ ਹੈ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਕਹਿ ਦੱਸ ਦੇਵਾਂ ਕਿ ਕਿਸੇ ਰਾਜੇ ਨੇ ਨਾ ਕਹਿੰਦੇ ਵੀ ਭੁਲਾ ਦੇਣਾ, ਵੀ ਕਿਸੇ ਦੇ ਪਰਉਪਕਾਰ ਭੁਲਾ ਦੇਣੇ ਚੰਗੇ ਕਰਮ। ਕਹਿੰਦੇ ਵੀ ਕਿਸੇ ਰਾਜੇ ਨੇ ਆਪਦੇ ਰਾਜ ਦੇ ਵਿੱਚ ਨਾ ਵੀ ਜਿਹੜਾ ਕੋਈ ਗਲਤੀ ਕਰਦਾ ਗਾ ਵੀ ਉਹਨੂੰ ਸਜ਼ਾ ਜਿਹੜੀ ਕਹਿੰਦੇ ਵੀ ਕੁੱਤਿਆਂ ਦੇ ਜਿਹੜੇ ਖੰਖਾਰ ਕੁੱਤੇ ਹੁੰਦੇ ਆ ਨਾ, ਸ਼ਿਕਾਰੀ ਕੁੱਤੇ ਜਿਹਨੂੰ ਕਹਿੰਦੇ ਨੇ ਆਪਾਂ, ਸ਼ਿਕਾਰ ਕਰਦੇ ਆ, ਉਹ ਪਾਲ ਲਏ। ਕਹਿੰਦਾ ਵੀ ਜਿਹੜਾ ਵੀ ਮੇਰੇ ਰਾਜ ਦੇ ਵਿੱਚ ਕੋਈ ਗਲਤ ਕੰਮ ਕਰੂਗਾ, ਮੈਂ ਕੁੱਤਿਆਂ ਨੂੰ ਕੁੱਤਿਆਂ ਦੇ ਮੂਹਰੇ ਸੁੱਟ ਕੇ ਉਹਨੂੰ ਮਾਰ ਦੇਣਾ, ਖਤਮ ਕਰ ਦੇਣਾ ਹੈ। ਕਹਿੰਦੇ ਵੀ ਲੋਕ ਬੜਾ ਡਰ ਗਏ, ਫਿਰ ਡਰਨਾ ਹੀ ਸੀ ਜੀ, ਮਾੜੇ ਕੰਮਾਂ ਤੋਂ ਡਰਨ ਲੱਗ ਗਏ ਲੋਕ, ਚੰਗੇ ਕਰਮ ਕਰਨ ਲੱਗ ਗਏ। ਕਹਿੰਦੇ ਇੱਕ ਦਿਨ ਉਹਦਾ ਜਿਹੜਾ ਅਹਿਲਕਾਰ ਸੀ ਨਾ, ਬਹੁਤ ਨੇੜੇ ਦਾ ਵਜ਼ੀਰ ਸੀ, ਉਹਦੇ ਤੋਂ ਗਲਤੀ ਹੋ ਗਈ। ਕਿਉਂਕਿ ਗਲਤੀ ਹੋਣੀ ਸੁਭਾਵਿਕ ਹੈ ਨਾ ਪਿਆਰਿਓ, ਕਿਸੇ ਤੋਂ ਵੀ ਹੋ ਸਕਦੀ ਹੈ। ਆਪਾਂ ਆਪਾਂ ਜਿੰਨੇ ਬੈਠੇ ਹਾਂ, ਆਪਾਂ ਆਪਣੇ ਕੋਲ ਗਲਤੀਆਂ ਨਹੀਂ ਹੁੰਦੀਆਂ। ਕਹਿੰਦੇ ਵੀ ਨੇੜੇ ਦਾ ਵਜ਼ੀਰ ਸੀ ਜਿਹੜਾ, ਉਹਦੇ ਤੋਂ ਗਲਤੀ ਹੋ ਗਈ ਤੇ ਹੁਣ ਦਸ ਸਾਲ ਪੁਰਾਣਾ ਵਜ਼ੀਰ ਉਹਦਾ। ਕਹਿੰਦੇ ਵੀ ਕਾਨੂੰਨ ਸਾਰਿਆਂ ਵਾਸਤੇ ਇੱਕੋ ਜਿਹਾ ਹੈ, ਗਲਤੀ ਇਹਨੇ ਕੀਤੀ ਹੈ। ਕਹਿੰਦੇ ਵੀ ਉਹਨੂੰ ਸੱਦਿਆ, ਜਦੋਂ ਪੇਸ਼ੀ ਪਈ, ਰਾਜਾ ਕਹਿੰਦਾ ਵੀ ਤੂੰ ਗਲਤੀ ਕੀਤੀ? ਕਹਿੰਦਾ ਹਾਂਜੀ ਕੀਤੀ ਹੈ ਜੀ, ਗਲਤੀ ਹੋ ਗਈ ਮੈਥੋਂ, ਕੰਮ ਕਰਦਿਆਂ ਗਲਤੀ ਹੋ ਜਾਂਦੀ ਹੈ। ਫਿਰ ਸਜ਼ਾ ਕਹਿੰਦੇ ਵੀ ਇਹ ਤਾਂ ਭਾਈ ਕੁੱਤਿਆਂ ਮੂਹਰੇ ਸੁੱਟਣਾ ਤੈਨੂੰ ਤਾਂ ਹੁਣ, ਖੰਖਾਰ ਕੁੱਤਿਆਂ ਮੂਹਰੇ।
ਕਹਿੰਦਾ ਜੀ ਠੀਕ ਹੈ, ਪਰ ਇੱਕ ਮੇਰੀ ਬੇਨਤੀ ਹੱਥ ਬੰਨ੍ਹ ਕੇ ਵੀ ਮੈਂ ਤੁਹਾਡੇ ਇਮਾਨਦਾਰੀ ਨਾਲ ਦਸ ਸਾਲ ਤਾਂ ਲਾਏ ਆ ਨਾ, ਦਸ ਸਾਲ ਤਾਂ ਮੈਂ ਤੁਹਾਡੇ ਰਾਜ ਦੇ ਵਿੱਚ ਸੇਵਾ ਕੀਤੀ ਹੈ। ਕਹਿੰਦਾ ਹਾਂ ਠੀਕ ਹੈ, ਮੈਨੂੰ ਫਿਰ ਇਸ ਦਸ ਸਾਲ ਦੀ ਸੇਵਾ ਵੱਟੇ ਇਮਾਨਦਾਰੀ ਨਾਲ ਦਸ ਦਿਨ ਦੇ ਦਿਓ ਮੈਨੂੰ ਸਿਰਫ। ਕਹਿੰਦੇ ਠੀਕ ਹੈ ਭਾਈ, ਦਸ ਦਿਨ ਲੈ ਲਾ, ਕੋਈ ਚੱਕਰ ਨਹੀਂ ਤੂੰ, ਪਰ ਕਾਨੂੰਨ ਤੇਰੇ ਉੱਤੇ ਵੀ ਇਹੀ ਲਾਗੂ, ਕੁੱਤਿਆਂ ਮੂਹਰੇ ਸੁੱਟਣਾ ਤੈਨੂੰ ਵੀ। ਕਹਿੰਦਾ ਠੀਕ ਹੈ ਜੀ, ਕੋਈ ਨਹੀਂ, ਦਸ ਦਿਨ ਬਾਅਦ ਮੈਨੂੰ ਕੁੱਤੇ ਮੂਹਰੇ ਸੁੱਟ ਦਿਓ ਤੁਸੀਂ। ਕਹਿੰਦੇ ਕੀ ਹੋਇਆ, ਜਿਹੜੇ ਉਹ ਕੁੱਤੇ ਪਾਲਦਾ ਸੀ ਨਾ ਜਿਹੜਾ ਬੰਦਾ ਭੋਜਨ ਛਕਾਉਂਦਾ ਸੀ ਉਹਨਾਂ ਨੂੰ, ਉਸ ਬੰਦੇ ਨਾਲ ਉਸ ਵਜ਼ੀਰ ਨੇ ਸੰਪਰਕ ਕੀਤਾ। ਕਹਿੰਦਾ ਵੀ ਐਂ ਕਰ ਵੀ ਜੋ ਕੁਛ ਤੂੰ ਖਵਾਉਣਾ ਇਹਨਾਂ ਨੂੰ, ਖੁਰਾਕ ਪਾਣੀ ਕੁੱਤਿਆਂ ਨੂੰ, ਉਹ ਮੈਨੂੰ ਦੇ ਦੇ, ਸਾਰਾ ਕੁਛ ਮੈਂ ਛਕਾਊਂਗਾ ਇਹਨਾਂ ਨੂੰ, ਤੇ ਤੂੰ ਦਸ ਦਿਨ ਛੁੱਟੀ ਤੇ ਉੱਠ ਜਾ, ਤੂੰ ਆਪਦਾ ਕੰਮ ਧੰਦਾ ਕਰ ਲੈ ਕੋਈ। ਕਹਿੰਦੇ ਵੀ ਦਸ ਦਿਨਾਂ ਦੇ ਵਿੱਚ ਉਹ ਕੁੱਤਿਆਂ ਦੇ ਨਾਲ ਵਜ਼ੀਰ ਨੇ ਇੰਨਾ ਪਿਆਰ ਪਾ ਲਿਆ ਕਹਿਣ ਤੋਂ ਪਰੇ ਜੀ, ਕਿਉਂਕਿ ਪਾਲਣ ਲੱਗ ਗਿਆ ਨਾ, ਭੋਜਨ ਛਕਾਉਣ ਲੱਗ ਗਿਆ। ਹੁਣ ਦਸ ਦਿਨ ਆ ਗਏ ਜੀ, ਪੇਸ਼ੀ ਪੈ ਗਈ। ਕਹਿੰਦੇ ਹਾਂ ਜੀ ਚਲੋ ਭਾਈ, ਕਹਿੰਦੇ ਕੁੱਤੇ ਮੂਹਰੇ ਸੁੱਟੇ ਉਹਨੂੰ, ਲੋਕਾਂ ਦੇ ਸਾਹਮਣੇ ਸੁੱਟਦਾ ਸੀ ਜੀ ਉਹ ਰਾਜਾ, ਵੀ ਭਰ ਐਂ ਭਰ ਲਾਂਦਾ ਸੀ ਜਮਾਂ ਕਿਲੇ ਨੂੰ, ਫੇਰ ਲੋਕਾਂ ਦੇ ਸਾਹਮਣੇ ਵਿੱਚ ਕੁੱਤਿਆਂ ਦੇ ਮੂਹਰੇ ਸਾਹਮਣੇ ਬੰਦੇ ਨੂੰ ਪਾੜ ਪਾੜ ਕੇ ਨੋਚ ਨੋਚ ਕੇ ਖਾ ਜਾਂਦੇ ਸੀ ਜੀ। ਕਹਿੰਦੇ ਵੀ ਫਿਰ ਜਦੋਂ ਕਹਿੰਦੇ ਵੀ ਛੱਡੋ ਭਾਈ ਕੁੱਤੇ, ਪਿੰਜਰਿਆਂ ਦੇ ਵਿੱਚੋਂ ਕਹਿੰਦੇ ਕੁੱਤੇ ਜਦੋਂ ਛੱਡੇ, ਕਹਿੰਦੇ ਵੀ ਇੱਕਦਮ ਕੁੱਤੇ ਆ ਕੇ ਉਹ ਵਜ਼ੀਰ ਦਾ ਕੋਈ ਪੈਰ ਚੱਟਣ ਲੱਗ ਗਿਆ, ਕੋਈ ਹੱਥ ਚੱਟਣ ਲੱਗ ਗਿਆ, ਵੱਢਣਾ ਖਾਣਾ ਤਾਂ ਦੂਰ ਦੀ ਗੱਲ, ਉਹ ਤਾਂ ਪਿਆਰ ਕਰਨ ਲੱਗ ਗਏ ਉਹਦੇ ਨਾਲ। ਉਹ ਰਾਜਾ ਕਹਿੰਦਾ ਵੀ ਕਮਾਲ ਹੋ ਗਈ ਤੂੰ, ਵੀ ਦਸ ਦਿਨਾਂ ਦੇ ਵਿੱਚ ਕੁੱਤਿਆਂ ਦਾ ਸੁਭਾਅ ਹੀ ਬਦਲਿਆ ਗਿਆ, ਬਦਲ ਗਿਆ। ਕਹਿੰਦੇ ਕਹਿੰਦੇ ਰਾਜਨ ਆ ਕੁੱਤੇ ਆ ਕੁੱਤੇ, ਦਸ ਦਿਨਾਂ ਦੀ ਸੇਵਾ ਕੀਤੀ ਕੁੱਤਿਆਂ ਨੇ ਤਾਂ ਮੁੱਲ ਮੈਨੂੰ ਪਿਆਰ ਦਾ ਦੇਤਾ, ਤੇਰੇ ਰਾਜ ਦੇ ਵਿੱਚ ਮੈਂ ਦਸ ਸਾਲ ਸੇਵਾ ਕੀਤੀ ਹੈ, ਤੂੰ ਮੈਨੂੰ ਕੁੱਤਿਆਂ ਦੇ ਮੂਹਰੇ ਸਿੱਟਤਾ। ਕਹਿੰਦਾ ਤੂੰ ਮੈਨੂੰ ਕੁੱਤਿਆਂ ਦੇ ਮੂਹਰੇ ਖਵਾਉਣ ਵਾਸਤੇ, ਕਹਿੰਦੇ ਵੀ ਆ ਤੇਰੇ ਨਾਲ ਤਾਂ ਕੁੱਤੇ ਵੀ ਚੰਗੇ ਤੇਰੇ ਨਾਲੋਂ ਤਾਂ। ਨਾਲੇ ਤਾਂ ਰਾਜੇ ਨੂੰ ਨੀਵਾਂ ਵਿਖਾ ਗਿਆ ਵਜ਼ੀਰ, ਤੇ ਨਾਲੇ ਪਿਆਰਿਓ ਆਪਦੇ ਕੀਤੇ ਹੋਏ ਕੰਮਾਂ ਨੂੰ ਗਿਣਾ ਗਿਆ ਲੋਕਾਂ ਦੇ ਸਾਹਮਣੇ, ਇੰਨੇ ਭਰੇ ਇਕੱਠ ਦੇ ਵਿੱਚ ਗਿਣਾ ਗਿਆ। ਸੱਚਮੁੱਚ ਸਾਡੀ ਵੀ ਬਿਰਤੀ ਇਹੀ ਪਿਆਰਿਓ, ਅਸੀਂ ਵੀ ਲੋਕਾਂ ਦੇ ਵਿੱਚ ਉਹ ਪ੍ਰਚਾਰ ਕਰਦੇ ਹਾਂ ਨੈਗੇਟਿਵ, ਜਿਹੜਾ ਕੋਈ ਕੋਈ ਮਾੜਾ ਜਿਹਾ ਕੰਮ ਇੱਕ ਦੋ ਗਲਤੀਆਂ ਹੋ ਗਈਆਂ ਬੰਦੇ ਤੋਂ ਉਹੀ ਪ੍ਰਚਾਰ ਕਰਨਾ ਹੈ। ਤੇ ਜਿਹੜੇ ਭਾਈ ਇੰਨੇ ਚੰਗੇ ਕੰਮ ਕੀਤੇ ਆ, ਉਹ ਵੀ ਕਦੇ ਗਿਣਾ ਲਿਆ ਕਰੋ ਵੀ ਭਾਈ ਆਹ ਵੀ ਕੰਮ ਇੱਥੇ ਚੰਗਾ ਕੀਤਾ ਇਹਨੇ, ਆਹ ਵੀ ਕੰਮ ਚੰਗਾ ਕੀਤਾ ਹੈ। ਸੋ ਇਸੀ ਬਿਰਤੀ ਜਿਹੜੀ ਸਾਡੀ ਪਿਆਰ ਦੁਨੀਆ ਵਿੱਚ ਲੋਕ ਔਗਣਾ ਕੀ ਬੰਨੈ ਗੰਠੜੀ ਗੁਣ ਨਾ ਵਿਹਾਜੈ ਕੋਏ। ਗੁਣ ਨੀ ਕਹਿੰਦੇ ਗੁਣ ਕਾ ਗਾਹਕ ਨਾਨਕਾ ਵਿਰਲਾ ਕੋਈ ਹੋਏ, ਗੁਣਾਂ ਦੇ ਗਾਹਕ ਤਾਂ ਵਿਰਲੇ ਵਿਰਲੇ ਹੁੰਦੇ ਆ, ਲੋਕ ਔਗਣਾਂ ਨੂੰ ਚੇਤੇ ਕਰਦੇ ਆ। ਸੋ ਪਿਆਰੋ ਕੋਈ ਵੀ ਮਨੁੱਖ ਸਾਡੇ ਉੱਤੇ ਪਰਉਪਕਾਰ ਕਰਦਾ ਨਾ, ਤਾਂ ਉਹਨੂੰ ਯਾਦ ਰੱਖੋ ਕਦੇ ਵੀ। ਕੋਈ ਦੁੱਖ ਦੇ ਵਿੱਚ ਤੁਹਾਡੀ ਸਹਾਇਤਾ ਕਰਦਾ ਹੈ, ਕੋਈ ਸੁੱਖ ਦੇ ਵਿੱਚ ਤੁਹਾਡੀ ਸਹਾਇਤਾ ਕਰਦਾ ਹੈ, ਕਿਸੇ ਵੇਲੇ ਕੋਈ ਤਕਲੀਫ ਪੈ ਗਈ ਤੁਹਾਡੀ ਸਹਾਇਤਾ ਕਰਦਾ, ਯਾਦ ਰੱਖੋ ਪਿਆਰੋ ਹਮੇਸ਼ਾ ਪਰਉਪਕਾਰ। ਤੇ ਧਰਤੀ ਵੀ ਭਾਰ ਨਹੀਂ ਝੱਲਦੀ ਜਿਹੜਾ ਅਕਿਰਤ ਘਣ ਬੰਦਾ ਹੁੰਦਾ ਗਾ, ਕਿਸੇ ਦੇ ਕੀਤੇ ਹੋਏ ਪਰਉਪਕਾਰ ਨੂੰ ਭੁਲਾ ਦਿੰਦਾ ਨਾ, ਅਕਿਰਤ ਘਣ ਹੋ ਜਾਂਦਾ ਮਨੁੱਖ। ਤੇ ਅਕਿਰਤ ਘਣ ਨਹੀਂ ਬਣਨਾ ਬਣਨਾ ਆਪਾਂ, ਪਰਉਪਕਾਰ ਸਭ ਦੇ ਕੀਤੇ ਹੋਏ ਆਪਾਂ ਯਾਦ ਰੱਖਣੇ ਆ। ਸਭ ਤੋਂ ਵੱਡਾ ਪਰਉਪਕਾਰ ਸਾਡੇ ਮਾਤਾ ਪਿਤਾ ਨੇ ਸਾਨੂੰ ਪਾਲਿਆ ਨਾ, ਸਾਨੂੰ ਵੱਡਾ ਕੀਤਾ, ਪੜ੍ਹਾਇਆ ਲਿਖਾਇਆ। ਮਾਤਾ ਪਿਤਾ ਦੇ ਪਰਉਪਕਾਰ ਯਾਦ ਰੱਖਣੇ ਹੈ, ਭੈਣ ਭਰਾ ਦੇ ਪਰਉਪਕਾਰ ਯਾਦ ਰੱਖਣੇ ਹੈ, ਚਾਚੇ ਤਾਇਆਂ ਦੇ ਪਰਉਪਕਾਰ ਯਾਦ ਰੱਖਣੇ ਹੈ, ਰਿਸ਼ਤੇ ਨਾਤਿਆਂ ਦੇ ਪਰਉਪਕਾਰ ਯਾਦ ਰੱਖਣੇ। ਕੋਈ ਪਿੰਡ ਦੇ ਵਿੱਚ ਕੋਈ ਵੀਰ ਐਸਾ ਹੁੰਦਾ ਹੈ, ਕਈ ਵਾਰ ਕੋਈ ਐਸੀ ਮੁਸ਼ਕਲ ਬਣੀ ਹੁੰਦੀ ਹੈ, ਸਹਾਇਤਾ ਕਰ ਦਿੰਦਾ, ਉਹਦਾ ਪਰਉਪਕਾਰ ਯਾਦ ਰੱਖਣਾ ਗਾ। ਸੋ ਪਰਉਪਕਾਰ ਯਾਦ ਰੱਖਣਾ, ਇਹ ਪਰਉਪਕਾਰੀ ਸੁਭਾਅ ਬਣ ਜਾਂਦਾ ਫਿਰ ਮਨੁੱਖ ਦਾ। ਚੰਗੇ ਕਰਮ ਕਰਕੇ ਦੁਨੀਆਂ ਵਿੱਚ ਰਹਿੰਦਿਆਂ ਭਲੇ ਦੇ ਫਿਰੇ ਜਨਮ, ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮਿਲ ਜਾਓ। ਸਾਰੇ ਜਪੀਏ ਭਾਈ। ਪਰ ਕਾ ਬੁਰਾ ਨਾ ਰਾਖੋ ਚੀਤ, ਪਰ ਕਾ ਬੁਰਾ ਨਾ ਰਾਖੋ ਚੀਤ।